Samana ਦੇ ਤਹਿਸੀਲ ਰੋਡ ਦੇ ਉੱਪਰ ਟਿੰਮਾ ਆਟਾ ਚੱਕੀ ਦੇ ਬਿਲਕੁਲ ਉੱਪਰ ਟਰਾਈ ਕੈਮ ਫਿਜ਼ੀਓਥੈਰੇਪੀ ਦਾ ਸੈਂਟਰ ਖੁੱਲਿਆ ਗਿਆ। ਅੱਜ ਉਹਦਾ ਗ੍ਰੈਂਡ ਓਪਨਿੰਗ ਹੋਈ ਹੈ, ਜਿੱਥੇ ਕਿ ਮਸ਼ੀਨਾਂ ਰਾਹੀਂ ਫਿਜ਼ੀਓਥੈਰੇਪੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਕੁਝ ਝਲਕ। Samana ਦੇ ਤਹਿਸੀਲ ਕੰਪਲੈਕਸ ਦੇ ਲਵੇ ਟਿੰਮਾ ਆਟਾ ਚੱਕੀ ਦੇ ਉੱਪਰ।
Thank you.
ਹਾਂਜੀ, ਕਿਵੇਂ ਲੱਗ ਰਿਹਾ ਹੈਗਾ? ਤੁਸੀਂ ਥੈਰੇਪੀ ਲੈ ਰਹੇ ਹੋਗੇ?
ਬਹੁਤ ਅੱਛਾ ਲੱਗ ਰਿਹਾ ਜੀ।
ਲੱਗ ਰਿਹਾ ਫਰਕ ਕੋਈ? ਵਾਈਬ੍ਰੇਸ਼ਨ ਹੋ ਰਹੀ ਹੈ?
ਬਿਲਕੁਲ।
ਕੋਈ ਲੱਗ ਰਿਹਾ ਸਰੀਰ ਨੂੰ ਵਧੀਆ ਮਹਿਸੂਸ ਹੋ ਰਿਹਾ?
ਬਿਲਕੁਲ ਹੋ ਰਿਹਾ ਜੀ।
ਹਾਂਜੀ, ਕਿਵੇਂ ਲੱਗ ਰਿਹਾ ਹੈਗਾ?
ਬਹੁਤ ਅੱਛਾ ਲੱਗ ਰਿਹਾ ਜੀ।
ਕੋਈ ਫਰਕ ਲੱਗ ਰਿਹਾ? ਕੀ ਕੀ ਉਹ ਆ ਰਹੀ ਹੈ ਤੁਹਾਨੂੰ?
ਮੇਰੀਆਂ ਲੱਤਾਂ ਬਹੁਤ ਦੁਖਦੀਆਂ ਸੀ, ਬਾਅਦ ਥੋੜ੍ਹੇ ਜਿਹਾ ਮੈਨੂੰ ਫਰਕ ਲੱਗ ਰਿਹਾ।
ਅੱਛਾ ਜੀ, ਹੁਣ ਤੁਹਾਨੂੰ ਸੰਭਵ ਅੱਛਾ ਮਹਿਸੂਸ ਹੋ ਰਿਹਾ?
ਹਾਂਜੀ, ਅੱਛਾ ਹੋ ਰਿਹਾ।
ਟਾਈਮ ਹੈ ਇੱਕ ਸੌ ਅੱਸੀ ਮਿੰਟ ਉਹ ਆ ਰਹੇ ਨੇ ਜਿਹੜੇ ਟੈਂਪਰੇਚਰ ਉਹਦੇ ਕੋਲ ਤਿੰਨ।
ਅੰਕਲ ਜੀ ਆ ਗਏ, ਕਹਿੰਦੇ ਅੰਕਲ ਜੀ ਵੀਡੀਓ ਬਣਾਓ। ਤੈਨੂੰ ਮੈਂ ਤਾਂ ਕਹਿਣਾ ਮੈਨੂੰ ਚੁੱਕ ਕੇ ਲੈ ਕਰੋ।
ਪ੍ਰਿੰਸ ਜੀ ਅੱਗੇ ਆਉਣਗੇ ਸਟੇਜ ਤੇ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਖਲਵਾ ਦਿਓ ਜੀ।
ਸਾਰੇ ਠੀਕ ਠਾਕ ਹੋ ਜੀ? ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਆ ਕਿ ਤੁਸੀਂ ਇੰਨੀ ਵਧੀਆ ਟੈਕਨੋਲੋਜੀ ਦੇ ਨਾਲ ਅੱਜ ਜੁੜ ਕੇ ਸਮਾਣਾ ਦਾ ਸਾਡਾ ਪਰਿਵਾਰ ਸਾਡੇ ਨਾਲ ਜੁੜਿਆ ਹੈ। ਸੋ ਮੇਰੇ ਵੱਲੋਂ, ਸਾਡੀ ਟਰਾਈਕੈਮ ਕੰਪਨੀ ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜੀ। ਤੁਸੀਂ ਸਾਨੂੰ ਇਹ ਮੌਕਾ ਬਖਸ਼ਿਆ ਕਿ ਇੱਥੇ ਸਮਾਣੇ ਦੇ ਲੋਕਾਂ ਦੀ ਅਸੀਂ ਸੇਵਾ ਕਰ ਸਕੀਏ। ਸੋ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਜੀ। ਇੱਕ ਵਾਰ ਆਪਣੇ ਲਈ ਜ਼ੋਰਦਾਰ ਕਲੈਪਿੰਗ ਕਰ ਦਿਓ ਜੀ। ਸੋ ਪਹਿਲਾਂ ਮੈਂ ਆਪਣੇ ਬਾਰੇ ਤੇ ਸਾਡੇ ਐਮਡੀ ਬਲਰਾਜ ਸਿੰਘ ਜੀ ਬਾਰੇ ਮੈਂ ਦੱਸਣਾ ਚਾਹੂੰਗਾ। ਮੇਰਾ ਨਾਮ ਜਗਦੀਪ ਸਿੰਘ ਹੈ ਜੀ। ਹੈੱਡ ਆਫਿਸ ਦਿੱਲੀ ਦੇ ਵਿੱਚ ਸਾਡੀ ਡਿਊਟੀ ਹੁੰਦੀ ਹੈ, ਪਰ ਮੇਰੇ ਕੋਲ ਇਸ ਵਾਰ ਜਿੰਮਾ ਹੈ ਜਿਹੜਾ ਪੰਜਾਬ ਦਾ ਮੈਨੂੰ ਸੌਂਪਿਆ ਗਿਆ ਹੈ। ਸੋ ਮੈਂ ਔਰ ਟਰਾਈਕੈਮ ਕੰਪਨੀ ਦੇ ਪੂਰੇ ਇੰਡੀਆ ਦੇ ਵਿੱਚ ਪੰਤਾਲੀ ਸੈਂਟਰ ਹੋ ਚੁੱਕੇ ਆ ਜੀ। ਕੰਨਿਆ ਕੁਮਾਰੀ ਤੱਕ ਅਸੀਂ ਸੇਵਾਵਾਂ ਦੇ ਰਹੇ ਹਾਂ। ਜਿਹੜੀ ਟੈਕਨੀਕ ਹੈ, ਇਹ ਅਮਰੀਕਨ ਟੈਕਨੀਕ ਇਹਦੇ ਵਿੱਚ ਅਹ, ਜਿਹੜੀ ਪਾਈ ਗਈ ਹੈ, ਉਹਨੂੰ ਕੋਰੀਆ ਦੇ ਵਿੱਚ ਡਿਵੈਲਪ ਕੀਤਾ ਗਿਆ। ਔਰ ਜਿਹੜੀ ਇਹ ਟੈਕਨੀਕ ਹੈ, ਅੱਜ ਤੋਂ ਇੱਕ ਸੌ ਵੀਹ ਪੱਚੀ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਡਾਕਟਰ ਰੇਮੰਡ ਰਾਈਫ ਨੇ ਲੋ ਫ੍ਰੀਕੁਐਂਸੀ ਦੀ ਖੋਜ ਕਰਕੇ ਸ਼ੁਰੂ ਕੀਤੀ ਸੀ। ਫ੍ਰੀਕੁਐਂਸੀ ਦਿੱਤੀ ਗਈ ਹੈ। ਲੋ ਫ੍ਰੀਕੁਐਂਸੀ ਕੀ ਕਰਦੀ ਹੈ? ਜਿਹੜੇ ਸਾਡੇ ਸੈੱਲ ਹੈ, ਜਿੰਨੀ ਵੀ ਬਿਮਾਰੀ ਹੈ, ਸਭ ਤੋਂ ਪਹਿਲਾਂ ਜੇ ਅਸੀਂ ਆਪਣੇ ਜਨਮ ਦੀ ਹੀ ਗੱਲ ਕਰੀਏ ਤਾਂ ਸਾਡਾ ਜਨਮ ਵੀ ਇੱਕ ਛੋਟੇ ਜਿਹੇ ਸੈੱਲ ਤੋਂ ਹੀ ਹੋਇਆ।
ਤਾਂ ਕਈ ਵਾਰ ਜਿਹੜੇ ਸੈੱਲ ਹੈ, ਇਹ ਬਿਮਾਰ ਹੋਣ ਨਾਲ ਸਾਡੇ ਵਿੱਚ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸਾਡੇ ਮੈਟਾਬੋਲਿਜ਼ਮ ਸਿਸਟਮ ਹੈ, ਸਾਡਾ ਇਮਿਊਨ ਸਿਸਟਮ ਹੈ, ਸਾਡਾ ਨਰਵਸ ਸਿਸਟਮ ਹੈ, ਉਹ ਵੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿਹੜੀ ਇਹਦੇ ਵਿੱਚ ਵਾਈਬ੍ਰੇਸ਼ਨ ਟੈਕਨੋਲੋਜੀ ਦਿੱਤੀ ਗਈ ਹੈ, ਜਿਹਨੂੰ ਅਸੀਂ ਲੋ ਫ੍ਰੀਕੁਐਂਸੀ ਦਾ ਨਾਮ ਦਿੰਦੇ ਆ, ਉਹ ਸਾਡੇ ਨਰਵਸ ਨੂੰ ਸਾਡੀ ਵਾਈਬ੍ਰੇਸ਼ਨ ਦੇ ਨਾਲ ਕੱਲੇ ਕੱਲੇ ਸੈੱਲ ਨੂੰ ਝੰਜੋੜਿਆ ਜਾਂਦਾ ਹੈ, ਉਹਨੂੰ ਵਾਈਬ੍ਰੇਟ ਕੀਤਾ ਜਾਂਦਾ ਹੈ ਤਾਂ ਕਿ ਉਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਜਾਂ ਜਿਹੜੇ ਸੈੱਲ ਨੇ, ਜਿਹੜੇ ਨਵੇਂ ਸੈੱਲ ਤਿਆਰ ਹੋਣੇ ਆ, ਉਹ ਵਧੀਆ ਤਰੀਕੇ ਨਾਲ ਸਟਰੋਂਗ ਸੈੱਲ ਪੈਦਾ ਹੋ ਸਕਣ। ਰੂਪ ਹੈ ਜਿਹੜਾ ਇਹਦੇ ਵਿੱਚ ਪਾਇਆ ਗਿਆ ਕਿ ਰਾਅ ਉਹਨੂੰ ਯੂਜ਼ ਕੀਤਾ ਜਾਂਦਾ ਹੈ। ਜਿਹੜੀ ਰਾਅ ਮਟੀਰੀਅਲ ਆ, ਉਹ ਯੂਜ਼ ਕਰਕੇ ਜਿਹੜਾ ਉਹਦਾ ਅਸਰ ਹੈ, ਉਹ ਸਾਡੇ ਜੈਨੀਟਲਸ ਦੇ ਰਾਹੀਂ ਸਾਡੇ ਦਿਮਾਗ ਤੱਕ ਪਹੁੰਚਾਇਆ ਜਾਂਦਾ ਹੈ। ਜਿਹੜੀ ਇਹਦੇ